ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ Diwan Todar malh ji ਦੀ ਜਹਾਜ਼ ਹਵੇਲੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਮੋਹਰਾਂ ਖੜੀਆਂ ਕਰਕੇ, ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਵਜ਼ੀਰ ਖਾਨ ਤੋਂ ਜ਼ਮੀਨ ਖਰੀਦੀ ਸੀ। ਉਹਨਾਂ ਦੀ ਹਵੇਲੀ ਦੇ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ। ਚੱਲਦੇ ਅੰਦਰ, ਪਿੱਛੇ ਹਵੇਲੀ ਆ ਸਾਰੀ, ਤੇ ਤੁਸੀਂ ਬਲੌਗ ਚੈਨਲ ਤੱਕ ਬਣੇ ਰਹੋ। ਅੰਦਰ ਚੱਲਦੇ ਹਾਂ ਆਪਾਂ, ਦਿਖਾਉਂਦੇ ਹਾਂ Diwan Todar malh ji ਦੀ ਹਵੇਲੀ। ਇੱਧਰ ਬੋਰਡ ਵੀ ਲੱਗਿਆ ਹੋਇਆ। ਇਸ ਬੋਰਡ ਤੇ ਸਾਰਾ ਜਹਾਜ਼ ਹਵੇਲੀ ਦਾ ਇਤਿਹਾਸ ਲਿਖ ਕੇ ਦੱਸਿਆ ਗਿਆ। ਕੌਮੀ ਵਿਰਾਸਤ ਜਹਾਜ਼ ਹਵੇਲੀ, ਭਾਈ ਟੋਡਰ ਮੱਲ ਜੀ, ਜਿਨ੍ਹਾਂ ਨੇ Mata Gujri Ji, Baba Jorawar Singh ji ਅਤੇ Baba fateh Singh ji ਦੇ ਪਵਿੱਤਰ ਸੰਸਕਾਰ ਲਈ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਵਜ਼ੀਰ ਖਾਂ ਪਾਸੋਂ ਧਰਤੀ ਖਰੀਦੀ ਸੀ। ਚੱਲਦੇ ਹਾਂ ਅੰਦਰ, ਆਪਾਂ ਦਿਖਾਉਂਦੇ ਹਾਂ ਹਵੇਲੀ। ਸਾਹਮਣੇ ਜਿਹੜੀ ਇਮਾਰਤ ਤੁਹਾਨੂੰ ਫਰੇਮ 'ਚ ਦਿਖ ਰਹੀ ਹੈ, ਇਹ Diwan Todar malh ji ਦੀ ਹਵੇਲੀ ਹੈ, ਜਹਾਜ਼ ਹਵੇਲੀ। ਆਪਾਂ ਨੇੜੋਂ ਚੱਲ ਕੇ ਦਿਖਾਵਾਂਗੇ। ਇਹਦੇ 'ਚ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ, ਇਹਦੀ ਹੁਣ ਸਾਂਭ ਸੰਭਾਲ ਸ਼ੁਰੂ ਕੀਤੀ ਹੈ। Diwan Todar malh ji ਉਸ ਸਮੇਂ ਕਾਫੀ ਅਮੀਰ ਹੁੰਦੇ ਸੀਗੇ, ਇਸ ਤੋਂ ਆਪਾਂ ਹਿਸਾਬ ਲਾ ਸਕਦੇ ਹਾਂ, ਕਿਉਂਕਿ ਉਹਨਾਂ ਨੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਧਰਤੀ ਦੇ ਉੱਪਰ ਸੰਸਕਾਰ ਲਈ ਜਗ੍ਹਾ ਖਰੀਦੀ ਸੀ। ਹਵੇਲੀ ਤੋਂ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਮੂਹਰੋਂ ਇਹ ਹਵੇਲੀ ਦੇ ਜਿਹੜੇ ਕਮਰੇ ਨੇ ਉਹ ਢਹਿ ਚੁੱਕੇ ਨੇ ਤੇ ਪਿਛਲਾ ਪਾਸਾ ਹਲੇ ਖੜਾ ਇਸ ਹਵੇਲੀ ਦਾ। ਇਹ ਸਾਰੀ ਹਵੇਲੀ ਬਰੀਕ ਇੱਟਾਂ ਦੀ ਬਣੀ ਹੋਈ ਸੀ। ਇਹਨਾਂ ਨੂੰ ਸਰੰਦੀ ਇੱਟਾਂ ਕਿਹਾ ਜਾਂਦਾ। ਜਿਵੇਂ ਆਪਾਂ ਪਹਿਲਾਂ ਵੀ ਪੁਰਾਣੇ ਕਿਲੇ ਦੇਖੇ ਨੇ, ਉਹ ਵੀ ਸਰੰਦੀ ਇੱਟਾਂ ਦੇ ਹੁੰਦੇ ਸੀਗੇ। ਸਰੰਦੀ ਇੱਟਾਂ ਕਿਹਾ ਜਾਂਦਾ ਇਹਨਾਂ ਨੂੰ, ਬਰੀਕ ਇੱਟਾਂ ਨੂੰ। ਬਾਕੀ ਇੱਧਰ ਲਿਖ ਕੇ ਦੱਸਿਆ ਗਿਆ ਕਿ ਉਸ ਸਮੇਂ ਦਾ ਗੁਸਲਖਾਨਾ, ਵਾਸ਼ਰੂਮ, ਤੇ ਇੱਧਰ ਚਵਾਰੇ ਜਾਣ ਵਾਲੀਆਂ ਪੌੜੀਆਂ, ਇਹ ਵੀ ਪੋਸਟਰ ਲਾਇਆ ਗਿਆ ਸਾਹਮਣੇ। ਪੋਸਟਰ ਲਾ ਕੇ ਲਿਖ ਕੇ ਦੱਸਿਆ ਗਿਆ ਚਵਾਰੇ ਜਾਣ ਵਾਲੀਆਂ ਪੌੜੀਆਂ ਹੁੰਦੀਆਂ ਸੀ ਇਸ ਜਗ੍ਹਾ ਉੱਪਰ, ਕਿਉਂਕਿ ਉੱਪਰ ਵੀ ਇਹਦੇ ਚਵਾਰਾ ਹੁੰਦਾ ਹੋਊਗਾ ਉਹਨਾਂ ਸਮਿਆਂ 'ਚ।
ਹੁਣ ਆਪਾਂ ਹਵੇਲੀ ਨੂੰ ਨੇੜੋਂ ਚੱਲ ਕੇ ਦੇਖਦੇ ਹਾਂ ਅਤੇ ਇਸ ਹਵੇਲੀ ਦੇ ਅੰਦਰ ਕਮਰੇ ਬਣੇ ਹੋਏ ਨੇ, ਉਹ ਵੀ ਆਪਾਂ ਅੰਦਰਲਾ ਵਾਲਾ ਪਾਸਾ ਸਾਰਾ ਤੁਹਾਨੂੰ ਦਿਖਾਵਾਂਗੇ। ਅਤੇ ਇਸ ਹਵੇਲੀ ਦੇ ਵਿੱਚ ਇੱਕ ਪੁਰਾਣੀ ਰਸੋਈ ਹੈ, ਹੁਣ ਵੀ ਮੌਜੂਦ ਹੈ ਉਹ ਸਮੇਂ ਦੀ। ਅਤੇ ਕਿਹਾ ਜਾਂਦਾ ਕਿ Diwan Todar malh ji ਦਾ ਜਿਹੜਾ ਜੱਦੀ ਪਿੰਡ ਸੀ ਉਹ ਕਾਕੜਾ ਸੀ, ਭਵਾਨੀਗੜ੍ਹ ਦੇ ਨੇੜੇ ਪਿੰਡ ਕਾਕੜਾ, ਉੱਥੋਂ ਦੇ ਰਹਿਣ ਵਾਲੇ ਸੀਗੇ Diwan Todar malh ji.
Diwan Todar malh ji ਸਰਹੰਦ ਵਿੱਚ ਨੌਕਰੀ ਕਰਨ ਆਏ ਸੀਗੇ ਅਤੇ ਪਹਿਲਾਂ ਉਹ ਵਪਾਰ ਕਰਦੇ ਸੀਗੇ ਅਤੇ ਫਿਰ ਉਹਨਾਂ ਨੂੰ ਨੌਕਰੀ ਮਿਲ ਗਈ ਸੀ ਜੀ। ਅਤੇ ਇਸ ਹਵੇਲੀ ਵਿੱਚ Diwan Todar malh ji ਰਹਿੰਦੇ ਸੀਗੇ, ਉਸ ਕਰਕੇ ਹੀ ਆਪਣੇ ਪਿੰਡ ਤੋਂ ਉਹ ਸਰਹੰਦ ਰਹਿਣ ਲੱਗ ਗਏ ਸੀਗੇ। ਵਪਾਰ ਕਰਦੇ ਸੀ ਅਤੇ ਬਾਅਦ ਵਿੱਚ ਉਹਨਾਂ ਨੂੰ ਨੌਕਰੀ ਮਿਲ ਗਈ ਸੀ।
Diwan Todar malh ji ਪਹਿਲੇ ਦਿਨ ਤੋਂ ਹੀ ਗੁਰੂ ਘਰ ਦੇ ਸੇਵਕ ਸੀਗੇ ਅਤੇ Diwan Todar malh ji ਦੇ ਪਿੰਡ ਦੇ ਨੇੜੇ, ਕਾਕੜੇ ਪਿੰਡ ਦੇ ਨੇੜੇ ਇੱਕ ਆਲੋ ਅਰਖ ਪਿੰਡ ਹੈ ਅਤੇ ਇਸ ਤੋਂ ਪਹਿਲੇ ਵਾਲੇ ਬਲੌਗ 'ਚ ਆਪਾਂ ਤੁਹਾਨੂੰ ਦਰਸ਼ਨ ਕਰਾਏ ਸੀਗੇ ਗੁਰਦੁਆਰਾ ਮੰਜੀ ਸਾਹਿਬ ਦੇ। ਉਸ ਸਥਾਨ 'ਤੇ ਗੁਰੂ ਤੇਗ ਬਹਾਦਰ ਜੀ ਆਏ ਸੀਗੇ ਜਦੋਂ Diwan Todar malh ji ਆਪਣੇ ਪਿੰਡ ਵਿੱਚ ਰਹਿੰਦੇ ਹੁੰਦੇ ਸੀ ਅਤੇ ਗੁਰੂ ਤੇਗ ਬਹਾਦਰ ਜੀ ਦੀਵਾਨ ਟੋਡਰਮੱਲ ਦੀ ਜ਼ਮੀਨ ਵਿੱਚ ਆ ਕੇ ਬਿਰਾਜੇ ਸੀਗੇ ਅਤੇ ਹੋਰ ਵੀ ਸਿੰਘ ਉਹਨਾਂ ਦੇ ਨਾਲ ਸੀ। ਅਤੇ ਜਦੋਂ Diwan Todar malh ji ਨੂੰ ਪਤਾ ਲੱਗਿਆ ਕਿ ਗੁਰੂ ਤੇਗ ਬਹਾਦਰ ਜੀ ਉਹਨਾਂ ਦੀ ਜ਼ਮੀਨ ਵਿੱਚ ਆਏ ਨੇ, ਉਸ ਸਥਾਨ 'ਤੇ ਬੈਠੇ ਨੇ, ਤਾਂ Diwan Todar malh ji ਗੁਰੂ ਤੇਗ ਬਹਾਦਰ ਜੀ ਦੇ ਕੋਲੇ ਗਏ ਅਤੇ Diwan Todar malh ji ਨੇ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਸੀ ਕਿ ਮੈਨੂੰ ਕੋਈ ਸੇਵਾ ਦਾ ਮੌਕਾ ਦੇਵੋ ਤਾਂ ਕਿ ਮੈਂ ਤੁਹਾਡੀ ਸੇਵਾ ਕਰ ਸਕਾਂ। ਫਿਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ Diwan Todar malh ji ਨੂੰ ਕਿਹਾ ਸੀ ਕਿ ਭਵਿੱਖ ਵਿੱਚ ਉਹ ਉਹਨਾਂ ਤੋਂ ਜ਼ਰੂਰ ਕੋਈ ਵੱਡੀ ਸੇਵਾ ਲੈਣਗੇ। ਅਤੇ ਇਸੇ ਕਰਕੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਂ ਨੇ ਕੈਦ ਕੀਤਾ ਠੰਡੇ ਬੁਰਜ ਵਿੱਚ Mata Gujri Ji ਦੇ ਨਾਲ ਅਤੇ ਉਹਨਾਂ ਦੀ ਸ਼ਹੀਦੀ ਹੋ ਗਈ, ਨੀਹਾਂ ਵਿੱਚ ਚਿਣ ਚਿਣ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਤਾਂ ਛੋਟੇ ਸਾਹਿਬਜ਼ਾਦਿਆਂ ਅਤੇ Mata Gujri Ji ਦੇ ਸੰਸਕਾਰ ਲਈ Diwan Todar malh ji ਨੇ ਮੋਹਰਾਂ ਖੜ੍ਹੀਆਂ ਕਰਕੇ ਜ਼ਮੀਨ ਖਰੀਦੀ ਸੀ। ਉਹਨਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਗੱਲ ਯਾਦ ਸੀ ਕਿ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ ਕਿ ਉਹ ਭਵਿੱਖ ਵਿੱਚ ਉਹਨਾਂ ਤੋਂ ਜ਼ਰੂਰ ਕੋਈ ਵੱਡੀ ਸੇਵਾ ਲੈਣਗੇ। ਉਹ ਗੱਲ ਨੂੰ ਯਾਦ ਰੱਖਦੇ ਹੋਏ Diwan Todar malh ji ਨੇ Mata Gujri Ji ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਦੇ ਸੰਸਕਾਰ ਲਈ ਵਜ਼ੀਰ ਖਾਂ ਪਾਸੋਂ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਜ਼ਮੀਨ ਖਰੀਦੀ ਸੀ।
ਆਪਾਂ Diwan Todar malh ji ਦੀ ਹਵੇਲੀ ਦੇ ਬਿਲਕੁਲ ਨੇੜੇ ਆ ਗਏ ਅਤੇ ਬਿਲਕੁਲ ਨੇੜੇ ਤੋਂ ਹੁਣ ਆਪਾਂ ਇਸ ਹਵੇਲੀ ਨੂੰ ਦੇਖਾਂਗੇ। ਅਤੇ ਜਿਹੜਾ ਆਹ ਵਾਲਾ ਪਾਸਾ ਤੁਸੀਂ ਦੇਖ ਰਹੇ ਹੋ, ਉਹ ਸਮਿਆਂ 'ਚ ਇੱਥੇ ਉਦੋਂ ਵੀ ਕਮਰੇ ਹੁੰਦੇ ਸੀਗੇ ਬਣੇ ਹੋਏ। ਇਹ ਸਾਰੀ ਹਵੇਲੀ ਉਹ ਮੁੱਢ ਤੱਕ ਹੁੰਦੀ ਸੀ ਜਿੱਥੋਂ ਆਪਾਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਸੀਗੀ। ਅਤੇ ਸਮੇਂ ਅਨੁਸਾਰ ਜਿਉਂ-ਜਿਉਂ ਪੁਰਾਣੀ ਹੋਈ ਗਈ ਹਵੇਲੀ, ਇਹਦੇ ਕਮਰੇ ਢਹੀ ਗਏ ਅਤੇ ਹੁਣ ਇਹਦੇ 'ਚ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ। ਹਾਂ, ਜਿਵੇਂ ਦੇਖ ਰਹੇ ਹੋ ਤੁਸੀਂ, ਪੈੜਾਂ ਪੂੜਾਂ ਬਣਾਈਆਂ ਹੋਈਆਂ ਨੇ। ਆਹ ਛੋਟੇ ਛੋਟੇ ਦਰਵਾਜ਼ੇ ਹਵੇਲੀ ਦੇ ਵਿੱਚ ਅੰਦਰ ਜਾਣ ਨੂੰ ਰੱਖੇ ਗਏ ਨੇ।
ਸਾਹਮਣੇ ਲੱਗਿਆ ਹੋਇਆ ਪੋਸਟਰ, ਮੁੱਖ ਦਰਵਾਜ਼ੇ ਦੇ ਪਿੱਲਰ। ਇਹ ਜਿਹੜੇ ਪਿੱਲਰ ਨੇ, ਇਹ ਮੁੱਖ ਗੇਟ ਦੇ ਪਿੱਲਰ ਨੇ। ਪੁਰਾਣੇ ਟਾਈਮਾਂ 'ਚ ਆਲੇ ਰੱਖੇ ਹੁੰਦੇ ਸੀਗੇ ਦੀਵੇ ਲਾਉਣ ਨੂੰ, ਚਾਨਣਾ ਕਰਨ ਨੂੰ। ਇੱਧਰ ਵੀ ਇਸੇ ਤਰ੍ਹਾਂ ਦਾ ਇੱਕ ਕਮਰਾ ਹੈ। ਇਸ ਹਵੇਲੀ ਦੇ ਜਿਹੜੇ ਕਮਰੇ ਨੇ, ਉਹ ਇੱਕ ਦੂਜੇ ਨਾਲ ਕਨੈਕਟਡ ਨੇ। ਇੱਕ ਦੂਜੇ ਕਮਰੇ ਦੇ ਵਿੱਚ ਦੀ ਗੇਟ ਕੱਢੇ ਹੋਏ ਨੇ। ਕਈ ਦਰਵਾਜ਼ੇ ਨੇ ਇਸ ਹਵੇਲੀ ਦੇ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕਮਰੇ ਇੱਕ ਦੂਜੇ ਨਾਲ ਕਨੈਕਟ ਕੀਤੇ ਗਏ ਨੇ ਤਾਂ ਕਿ ਆਸਾਨੀ ਨਾਲ ਇੱਕ ਤੋਂ ਦੂਜੇ ਕਮਰੇ ਵਿੱਚ ਪਹੁੰਚਿਆ ਜਾ ਸਕੇ। ਪੁਰਾਣੇ ਸਮਿਆਂ 'ਚ ਜਿਹੜੇ ਮਹਿਲ ਹੁੰਦੇ ਸੀ, ਹਵੇਲੀਆਂ ਹੁੰਦੀਆਂ ਸੀ, ਉਹ ਇਸੇ ਤਰ੍ਹਾਂ ਬਣਾਈਆਂ ਜਾਂਦੀਆਂ ਸੀ। ਬਾਕੀ ਹੁਣ ਅੰਦਰ ਚੱਲਦੇ ਹਾਂ, ਇਹਦੇ ਉੱਪਰ ਵਾਲੇ ਪਾਸੇ ਚੱਲਦੇ ਹਾਂ, ਉੱਥੇ ਦੇਖਦੇ ਹਾਂ ਵੀ ਕੀ ਹੈ ਇਸ ਹਵੇਲੀ ਦੇ ਵਿੱਚ। ਤੇ ਇੱਧਰ ਵੀ ਉਸ ਟਾਈਮ 'ਚ ਕਮਰੇ ਹੁੰਦੇ ਸੀਗੇ ਬਣੇ ਹੋਏ, ਜਿਹੜੇ ਕਿ ਹੁਣ ਢਹਿ ਚੁੱਕੇ ਨੇ। ਇੱਧਰ ਪੋਸਟਰ ਵੀ ਲੱਗਿਆ ਹੋਇਆ, ਤਹਿਖਾਨੇ ਦੇ ਕਮਰਿਆਂ ਦੀਆਂ ਨੀਹਾਂ, ਬੇਸਮੈਂਟ ਰੂਮਸ ਫਾਊਂਡੇਸ਼ਨਸ। ਇਹ ਨੀਹਾਂ ਨੇ ਜਿਹੜੀ ਇਹ ਬੇਸਮੈਂਟ ਦੇ ਵਿੱਚ ਕਮਰੇ ਹੁੰਦੇ ਸੀਗੇ, ਜਿਹੜੇ ਤੁਸੀਂ ਇਹ ਦੇਖ ਰਹੇ ਹੋ, ਇਹ ਨੀਹਾਂ ਨੇ ਉਹਨਾਂ ਦੀਆਂ। ਉੱਥੇ ਲਿਖਿਆ ਹੈ ਤਹਿਖਾਨੇ ਦੀ ਢਹਿ ਚੁੱਕੀ ਛੱਤ। ਆਹ ਛੱਤ ਹੁੰਦੀ ਸੀਗੀ ਜਿਹੜੀ ਆਹ ਦੇਖ ਰਹੇ ਹੋ ਨਾ, ਬੇਸਮੈਂਟ ਦੀ ਇਹ ਛੱਤ ਹੁੰਦੀ ਸੀ। ਹੁਣ ਉੱਪਰਲੇ ਵਾਲੇ ਪਾਸੇ ਚੱਲਦੇ ਹਾਂ, ਉੱਪਰ ਦੇਖਦੇ ਹਾਂ ਵੀ ਇਹਦੇ ਅੰਦਰ ਕੀ ਹੈ। ਇੱਥੇ ਲੱਗਿਆ ਹੋਇਆ ਬੋਰਡ, ਚੂਨੇ ਤੇ ਇੱਟਾਂ ਦਾ ਬਣਿਆ ਪੁਰਾਤਨ ਫਰਸ਼। ਤੇ ਉੱਪਰ ਲੱਗਿਆ ਹੋਇਆ ਤਹਿਖਾਨੇ ਦੀਆਂ ਪੌੜੀਆਂ। ਤਹਿਖਾਨੇ ਦਾ ਮਤਲਬ ਬੇਸਮੈਂਟ, ਯਾਨੀ ਕਿ ਇਹ ਬੇਸਮੈਂਟ ਹੁੰਦੀ ਸੀ, ਨੀਚੇ ਵਾਲਾ ਏਰੀਆ ਜਿਹੜਾ ਤੁਹਾਨੂੰ ਆਪਾਂ ਦਿਖਾ ਕੇ ਆਏ ਹਾਂ ਪਹਿਲਾਂ, ਇਹਨੂੰ ਤਹਿਖਾਨਾ ਵੀ ਕਿਹਾ ਜਾਂਦਾ। ਚੱਲਦੇ ਹਾਂ ਹੁਣ ਅੱਗੇ ਵਾਲੇ ਪਾਸੇ ਨੂੰ, ਅੰਦਰ ਚੱਲਦੇ ਹਾਂ। ਇਹ ਆ ਗਿਆ ਹਵੇਲੀ ਦਾ ਇੱਕ ਸਾਈਡ ਵਾਲਾ ਪਾਸਾ ਸਾਰਾ।
ਇਹ ਲਿਖਿਆ ਹੋਇਆ ਇੱਥੇ ਬੇਸਮੈਂਟ ਵਿੰਡੋ, ਤਹਿਖਾਨੇ ਦਾ ਰੋਸ਼ਨਦਾਨ। ਤੇ ਇੱਥੇ ਰੋਸ਼ਨਦਾਨ ਹੁੰਦਾ ਸੀਗਾ ਉਹ ਸਮੇਂ 'ਚ ਬੇਸਮੈਂਟ ਦਾ। ਹੁਣ ਹਵੇਲੀ ਦੇ ਆਪਾਂ ਅੰਦਰ ਚੱਲਾਂਗੇ, ਅੰਦਰੋਂ ਤੁਹਾਨੂੰ ਸਾਰੀ ਹਵੇਲੀ ਆਪਾਂ ਦਿਖਾਉਂਦੇ ਹਾਂ। ਅੰਦਰ ਚੱਲਦੇ ਹਾਂ, ਹਵੇਲੀ ਦਾ ਅੰਦਰਲਾ ਪਾਸਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਹ ਸਾਰਾ ਅੰਦਰਲਾ ਪਾਸਾ ਹਵੇਲੀ ਦਾ, ਤੇ ਇਸ ਦਰਵਾਜ਼ੇ ਤੋਂ ਦੀ ਆਪਾਂ ਅੰਦਰ ਆਏ ਹਾਂ। ਬਾਕੀ ਉੱਪਰੋਂ ਇਸ ਤਰ੍ਹਾਂ ਦੇ ਹਾਲਾਤ ਨੇ ਇਸ ਹਵੇਲੀ ਦੇ ਹੁਣ। ਇਸ ਤਰ੍ਹਾਂ ਦੇ ਰੋਸ਼ਨਦਾਨ ਉਹ ਸਮਿਆਂ 'ਚ ਰੱਖੇ ਜਾਂਦੇ ਸੀ। ਬਾਕੀ ਆਹ ਨੀਚੇ ਵਾਲੀ ਬੇਸਮੈਂਟ ਆ ਗਈ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਸੀਗੀ। ਤੇ ਹੁਣ ਆਪਾਂ ਆ ਗਏ ਫਸਟ ਫਲੋਰ ਤੇ, ਯਾਨੀ ਕਿ ਇਸ ਤੋਂ ਉੱਪਰਲੇ ਵਾਲੇ ਪਾਸੇ। ਹੁਣ ਚੱਲਦੇ ਆਪਾਂ ਹਵੇਲੀ ਦੇ ਅਗਲੇ ਕਮਰੇ 'ਚ, ਤੇ ਇੱਥੇ ਸਾਰਾ ਹਵੇਲੀ ਬਾਰੇ ਜਾਣਕਾਰੀ ਦਿੱਤੀ ਗਈ ਹੈ ਪੋਸਟਰ ਲਾ ਕੇ। ਇਸ ਹਵੇਲੀ ਵਿੱਚ ਵੀ ਕਿੰਨੇ ਕਮਰੇ ਸੀ, ਸਾਰਾ ਜਿਹੜਾ ਨਕਸ਼ਾ ਇਸ ਹਵੇਲੀ ਦਾ ਇੱਥੇ ਦੱਸਿਆ ਗਿਆ। ਆਹ ਦੱਸੀ ਗਿਆ ਜਿਵੇਂ ਹਵੇਲੀ ਦੀ ਪੁਰਾਤਨ ਦਿੱਖ, ਤੇ ਆਹ ਹੁਣ ਸਮੇਂ ਦੀ ਦਿੱਖ ਹੈ ਹਵੇਲੀ ਦੀ। ਆਹ ਸਾਰਾ ਨਕਸ਼ਾ ਆ ਗਿਆ ਹਵੇਲੀ ਦਾ। ਤੇ ਇੱਥੇ ਲਿਖ ਕੇ ਦੱਸਿਆ ਗਿਆ ਕਿ ਇਸ ਹਵੇਲੀ ਦੇ ਵਿੱਚ ਕੁੱਲ 36 ਕਮਰੇ ਹੁੰਦੇ ਸੀਗੇ, ਛੋਟੇ ਤੇ ਵੱਡੇ ਕਮਰਿਆਂ ਨੂੰ ਮਿਲਾ ਕੇ 36 ਕਮਰੇ ਸੀਗੇ ਇਸ ਹਵੇਲੀ 'ਚ। ਬਾਕੀ ਇੱਧਰ ਆ ਉਸ ਸਮੇਂ ਦਾ ਦ੍ਰਿਸ਼ ਜਦੋਂ Diwan Todar malh ji ਨੇ ਮੋਹਰਾਂ ਖੜ੍ਹੀਆਂ ਕਰਕੇ ਸੰਸਕਾਰ ਲਈ ਜਗ੍ਹਾ ਖਰੀਦੀ ਸੀ।
ਠੰਡੇ ਬੁਰਜ ਦਾ ਸਾਰਾ ਦ੍ਰਿਸ਼, ਸਾਹਿਬਜ਼ਾਦੇ ਤੇ Mata Gujri Ji ਤੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਜਾ ਰਿਹਾ, ਉਹ ਸਾਰਾ ਦ੍ਰਿਸ਼ ਇੱਥੇ ਤਸਵੀਰ ਲਾ ਕੇ ਦਿਖਾਇਆ ਗਿਆ। ਆ ਫਿਰ ਤੋਂ ਹਵੇਲੀ ਦਾ ਸਾਰਾ ਨਕਸ਼ਾ ਤੇ ਹਵੇਲੀ ਦੀਆਂ ਤਸਵੀਰਾਂ। ਚੱਲਦੇ ਹਾਂ ਹੁਣ ਆਪਾਂ ਇਹਦੇ ਪਿਛਲੇ ਵਾਲੇ ਪਾਸੇ ਇੱਕ ਪੁਰਾਤਨ ਰਸੋਈ ਹੈ, ਉਹ ਤੁਹਾਨੂੰ ਦਿਖਾਵਾਂਗੇ। ਇੱਧਰ ਹੈ ਜੀ ਰਸੋਈ ਨੂੰ ਰਸਤਾ, ਰਸੋਈ ਨੂੰ ਜਾਣ ਦਾ ਰਸਤਾ, ਵੇ ਟੂ ਕਿਚਨ। ਇੱਥੇ ਉਸ ਸਮੇਂ 'ਚ ਰਸੋਈ ਹੁੰਦੀ ਸੀ ਜੀ। ਚੱਲਦੇ ਹਾਂ ਆਪਾਂ ਅੰਦਰ, ਇੱਧਰ ਵੀ ਲਿਖ ਕੇ ਦੱਸਿਆ ਗਿਆ। ਉਹਨਾਂ ਸਮਿਆਂ 'ਚ ਇੱਥੇ ਰਸੋਈ ਹੁੰਦੀ ਸੀਗੀ। ਤੇ ਇੱਕ ਰਸਤਾ ਹਵੇਲੀ ਦੇ ਬਾਹਰ ਨੂੰ ਆ ਜਾਂਦਾ। ਤੇ ਆਹ ਰਸੋਈ ਸੀ ਜੀ। ਹਨੇਰਾ ਹੋ ਗਿਆ, ਆਪਾਂ ਇੱਥੇ ਤੁਹਾਨੂੰ ਫਲੈਸ਼ ਲਾ ਕੇ ਸਾਰਾ ਦਿਖਾਉਂਦੇ ਹਾਂ ਅੰਦਰਲਾ ਵਿਊ। ਇਹ ਸੀ ਰਸੋਈ ਜੀ, ਇਹ ਰਸੋਈ ਹੁੰਦੀ ਸੀ ਉਹਨਾਂ ਸਮਿਆਂ 'ਚ। ਤੇ ਸਾਹਮਣੇ ਲਿਖ ਕੇ ਵੀ ਦੱਸਿਆ ਗਿਆ ਰਸੋਈ। ਉੱਪਰ ਆਹ ਧੂੰਆਂ ਵਗੈਰਾ ਨਿਕਲਣ ਨੂੰ ਚਿਮਨੀ ਬਣਾਈ ਗਈ ਹੈ। ਤੇ ਇੱਥੇ ਉਹਨਾਂ ਸਮਿਆਂ 'ਚ ਚੁੱਲ੍ਹੇ ਹੁੰਦੇ ਹੋਣਗੇ। ਤੇ ਇੱਥੇ ਲਿਖਿਆ ਹੋਇਆ ਨਾਲੀ, ਡਰੇਨ ਪਾਈਪ। ਆਹ ਰਸੋਈ ਦਾ ਬਾਹਰਲਾ ਵਾਲਾ ਪਾਸਾ, ਤੇ ਇੱਥੇ ਵੀ ਉਸੇ ਤਰ੍ਹਾਂ ਇੱਕ ਚਿਮਨੀ ਬਣਾਈ ਗਈ ਆ ਧੂੰਆਂ ਵਗੈਰਾ ਰਸੋਈ ਦਾ ਬਾਹਰ ਕੱਢਣ ਨੂੰ।
ਜਾਂ ਇੰਨੇ ਸਾਲ ਦੀ ਊਈਂ ਇੰਨੇ ਸਾਲਾਂ ਦੀ ਖੜੀ ਹੈ ਇਹ।
ਇੱਥੇ ਲਿਖ ਕੇ ਦੱਸਿਆ ਗਿਆ ਕਿ ਪਾਣੀ ਦੀ ਹੌਜ, ਤੇ ਇੱਥੇ ਉਹਨਾਂ ਸਮਿਆਂ 'ਚ ਪਾਣੀ ਸਟੋਰ ਕੀਤਾ ਜਾਂਦਾ ਸੀਗਾ ਰਸੋਈ ਵਿੱਚ ਵਰਤਣ ਦੇ ਲਈ। ਤੇ ਪਿੱਛੋਂ ਪਾਣੀ ਆਉਂਦਾ ਸੀਗਾ, ਇੱਥੋਂ ਪਾਣੀ ਇਹਦੇ ਵਿੱਚ ਭਰ ਲਿਆ ਜਾਂਦਾ ਸੀ ਤੇ ਫਿਰ ਰਸੋਈ ਦੇ ਵਿੱਚ ਸਾਰਾ ਪਾਣੀ ਵਰਤਿਆ ਜਾਂਦਾ ਸੀ। ਤੇ ਆਹ ਹੈਗਾ ਬਾਹਰ ਨੂੰ ਜਾਣ ਦਾ ਰਸਤਾ। ਬਾਕੀ ਇੱਥੇ ਲਿਖ ਕੇ ਵੀ ਦੱਸਿਆ ਗਿਆ ਕਿ ਚੁੱਲ੍ਹਾ ਇਸ ਸਥਾਨ 'ਤੇ ਉਦੋਂ ਚੁੱਲ੍ਹਾ ਹੁੰਦਾ ਸੀਗਾ ਇੱਥੇ। ਆਹ ਆ ਗਿਆ ਬਾਹਰ ਵਾਲਾ ਰਸਤਾ। ਆਹ ਹੈਗਾ ਰਸੋਈ ਦਾ ਸਟੋਰ, ਸਾਹਮਣੇ ਜਿਵੇਂ ਬੋਰਡ ਲੱਗਿਆ ਹੋਇਆ ਰਸੋਈ ਦਾ ਸਟੋਰ, ਜਾਣੀ ਕਿ ਜਿਹੜਾ ਉਸ ਸਮੇਂ 'ਚ ਰਸੋਈ 'ਚ ਵਰਤਿਆ ਜਾਣ ਵਾਲਾ ਸਮਾਨ ਇੱਥੇ ਰੱਖਿਆ ਜਾਂਦਾ ਸੀਗਾ ਸਟੋਰ ਕਰਕੇ। ਜਿਵੇਂ ਜਿਹੜਾ ਰਾਸ਼ਨ ਪਾਣੀ ਹੁੰਦਾ ਸੀਗਾ ਉਹ ਇੱਥੇ ਰੱਖਦੇ ਸੀਗੇ ਇਸ ਜਗ੍ਹਾ ਦੇ ਵਿੱਚ। ਆਹ ਆ ਗਿਆ ਬਾਹਰਲਾ ਵਾਲਾ ਪਾਸਾ ਹਵੇਲੀ ਦਾ। ਤੇ ਇਹ ਸਾਰੀ ਹਵੇਲੀ ਇੱਕ ਦੂਜੇ ਨਾਲ ਕਨੈਕਟ ਕੀਤੀ ਹੋਈ ਹੈ, ਸਾਰੇ ਕਮਰੇ ਦੇ ਗੇਟ ਕਨੈਕਟ ਨੇ। ਆਹ ਪਿੱਛੇ ਵਾਲਾ ਪਾਸਾ ਆ ਗਿਆ ਸਾਰਾ, ਇਸ ਤਰ੍ਹਾਂ ਦੀ ਆ ਇਹ ਪਿੱਛੋਂ ਹਵੇਲੀ, ਪਿਛਲਾ ਵਾਲਾ ਪਾਸਾ ਹਵੇਲੀ ਦਾ। ਉਰੇ ਵੀ ਪਾਣੀ ਸਟੋਰ ਕੀਤਾ ਜਾਂਦਾ ਸੀ, ਇਹ ਵੀ ਪਾਣੀ ਦੀ ਹੌਦੀ ਹੈ। ਇੱਥੋਂ ਬਾਹਰੋਂ ਪਾਣੀ ਆਉਂਦਾ ਹੋਊਗਾ ਉਹਨਾਂ ਸਮਿਆਂ 'ਚ, ਕਿਤੋਂ ਪਾਣੀ ਇਸ ਹਵੇਲੀ ਵਾਸਤੇ ਲਿਆਂਦਾ ਜਾਂਦਾ ਹੋਊ।
ਇਹ ਸਾਰਾ ਹਵੇਲੀ ਦਾ ਬਾਹਰਲਾ ਵਾਲਾ ਪਾਸਾ। ਤੇ ਕਹਿੰਦੇ ਫਿਲਹਾਲ ਹੁਣ ਇਹਦਾ ਜਿਹੜਾ ਰੈਨੋਵੇਸ਼ਨ ਦਾ ਕੰਮ ਆ ਉਹ ਰੋਕ ਦਿੱਤਾ ਤੇ ਹਲੇ ਰੁਕਿਆ ਹੋਇਆ, ਕਹਿੰਦੇ ਕੋਰਟ ਦੇ ਆਰਡਰ ਸੀਗੇ, ਹਲੇ ਕੰਮ ਬੰਦ ਹੈ। ਕੋਰਟ ਦੇ ਆਰਡਰ ਦੁਬਾਰਾ ਆਉਣਗੇ, ਫਿਰ ਇਹਦਾ ਕੰਮ ਸ਼ੁਰੂ ਕੀਤਾ ਜਾਊਗਾ ਰੈਨੋਵੇਸ਼ਨ ਦਾ। ਤੇ ਆਹ ਹਵੇਲੀ ਵਿੱਚ ਉਸ ਸਮੇਂ ਦਾ ਸਵੀਮਿੰਗ ਪੂਲ, ਤੇ ਇਹਦੇ ਕਿਹਾ ਜਾਂਦਾ ਕਿ ਇਹਦੇ ਵਿਚਾਲੇ ਇੱਕ ਫੁਫਾਰਾ ਵੀ ਲੱਗਿਆ ਹੁੰਦਾ ਸੀ ਤੇ ਉੱਥੇ ਲਿਖਿਆ ਵੀ ਗਿਆ ਸਵੀਮਿੰਗ ਪੂਲ ਫੁਫਾਰਾ। ਇਹ ਪੁਰਾਣੇ ਸਮੇਂ ਦਾ ਹੀ ਆ, ਜਦੋਂ Diwan Todar malh ji ਇਸ ਹਵੇਲੀ ਦੇ ਵਿੱਚ ਰਹਿੰਦੇ ਹੁੰਦੇ ਸੀਗੇ। ਅੱਜ ਦੇ ਬਲੌਗ 'ਚ ਆਪਾਂ ਤੁਹਾਨੂੰ ਦਿਖਾਈ ਸੀ Diwan Todar malh ji ਦੀ ਜਹਾਜ਼ ਹਵੇਲੀ। ਤੇ ਇੰਨਾ ਕੁ ਸੀ ਇਹ ਬਲੌਗ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ। ਜਲਦੀ ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। ਉਰੇ ਤੱਕ ਆਪਣਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।